ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਸਟਾਰਟਰ ਦੀ ਫੀਟਿੰਗ ਕਰਵਾ ਰਹੇ ਹਾਂ ਜੀ। ਤੇ ਜਿਹੜੀ ਆਪਣਾ ਕੰਮ ਚੱਲ ਰਿਹਾ ਸੀਗਾ ਹਵੇਲੀ ਦਾ, ਉਹ ਬੈਕ ਸਾਈਡ ਤੇ ਗੇਟ ਸੀਗਾ ਜੀ, ਉੱਥੇ ਪੱਲੇ ਲੱਗਦੇ ਨਹੀਂ ਸੀਗੇ, ਇਸ ਕਰਕੇ ਆਪਾਂ ਨੇ ਉੱਥੇ ਸ਼ਟਰ ਲਗਵਾਇਆ ਹੈਗਾ ਅੰਦਰਲੀ ਸਾਈਡ। ਤੇ ਇਹ ਡਿਜ਼ਾਈਨ ਵਾਲਾ ਸ਼ਟਰ ਆ, ਜੇ ਕਿਸੇ ਨੇ ਵੀ ਲਵਾਉਣਾ ਹੋਵੇ ਸ਼ਟਰ ਬਾਈ, ਇਹ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਉੱਪਰ ਨੰਬਰ ਚੱਲ ਰਿਹਾ ਹੈਗਾ ਇਹਨਾਂ ਦਾ। ਚਾਹੇ ਡਿਜ਼ਾਈਨ ਵਾਲਾ ਸ਼ਟਰ ਹੋਵੇ ਜਾਂ ਸਿੰਪਲ ਹੋਵੇ, ਚਾਹੇ ਦੁਕਾਨ 'ਤੇ ਲਾਉਣਾ ਜਾਂ ਕਿਸੇ ਵੀ ਕਾਸੇ 'ਤੇ ਵੀ ਲਾਉਣਾ ਸ਼ਟਰ, ਗੇਟ ਕਿੰਨਾ ਮਰਜ਼ੀ ਵੱਡਾ ਛੋਟਾ। ਬਾਕੀ ਇਹਨਾਂ ਲਵੇ ਬਾਈਆਂ ਲਵੇ ਗੇਅਰ ਵਾਲੇ ਵੀ ਸ਼ਟਰ ਲਾਉਂਦੇ ਨੇ, ਮੋਟਰ ਵਾਲੇ ਵੀ ਸ਼ਟਰ ਲਾਉਂਦੇ ਨੇਗੇ। ਚੈੱਕ ਕਰੋ ਸ਼ਟਰ ਦੀ ਕੁਆਲਿਟੀ ਬਾਈ, ਦੇਖੋ ਤਾਂ ਨੂੰ ਭੱਜਦਾ ਨਾ ਪੂਰਾ ਨੇ, ਸ਼ਟਰ ਜਿਹੇ ਅੜੀ ਜਾਂਦੇ ਰਹਿੰਦੇ ਨੇਗੇ। ਬਾਕੀ ਜਿੱਥੇ ਕਹੋਗੇ ਖੜਾਉਣਾ ਚਾਹੁੰਦੇ, ਉੱਥੇ ਹੀ ਖੜ੍ਹ ਜੂ ਸ਼ਟਰ। ਚੈੱਕ ਕਰੋ, ਬਹੁਤ ਸੋਹਣਾ ਕੰਮ ਆ ਬਾਈਆਂ ਦਾ। ਬਾਈਆਂ ਦਾ ਲੌਂਗੋਵਾਲ ਤੋਂ ਨੇ ਬਾਈ ਇਹ, ਤੇ ਗੁਰਦਿਆਲ ਸਿੰਘ ਲੋਟੇ ਸ਼ਟਰ ਵਾਲੇ। ਤੇ ਬਾਈਆਂ ਦਾ ਸਕਰੀਨ 'ਤੇ ਮੈਂ ਨੰਬਰ ਪਾਤਾ ਬਾਈ, ਜੇ ਕਿਸੇ ਨੇ ਸ਼ਟਰ ਲਵਾਉਣਾ ਹੋਵੇ ਬਾਈਆਂ ਨਾਲ ਸੰਪਰਕ ਕਰ ਸਕਦੇ ਜੀ। ਧੰਨਵਾਦ ਜੀ।